ਉਧਰ ਵੀ ਸਰ, ਉਧਰ ਆਟਾ ਤਾਂ ਬਾਹਰ ਹੀ ਉੱਥੇ ਹੀ ਹੈ, ਉਹ ਨਾਲ ਦੀ ਬਿਲਡਿੰਗ ਤੁਹਾਨੂੰ ਪਤਾ ਹੀ ਹੈ ਬਿਲਕੁਲ। ਪਲੀਜ਼ ਚਲੇ ਜਾਓ ਸਰ ਉਧਰ। ਗਾਈਡ ਕਰ ਦਿਓ ਯਾਰ, ਉਹ ਏਰੀਆ ਚ ਲੈ ਜਾਣਗੇ।
ਹੋਰ ਵੀ ਪੈਸੇਂਜਰ ਜਿਹੜੇ ਨਾ ਵਿਚਾਰੇ, ਕੋਈ ਟੈਕਸੀ ਲੈ ਕੇ ਜਾ ਰਿਹਾ ਹੈ, ਕੋਈ ਆਪਣਾ ਕੈਬ ਕਰਾਈ ਹੈ ਕਿਸੇ ਨੇ, ਕਿਸੇ ਨੇ ਆਪਣਾ ਕੀ ਕਹਿੰਦੇ ਨੂੰ ਬੱਸ ਤੇ ਚੱਲਿਆ ਹੈ, ਯਾਨੀ ਕਿ ਉਹਨਾਂ ਨੇ ਆਪਣਾ ਡਬਲ ਡਬਲ ਕਿਰਾਇਆ ਭਰ ਕੇ ਹੁਣ ਦਿੱਲੀ ਚੱਲੇ ਆ ਜਾਨੀ। ਇਸ ਲਈ ਇਹ ਸਾਨੂੰ ਗੁਜ਼ਾਰਿਸ਼ ਹੈ ਕਿ ਇਹ ਜਿਹੜਾ ਏਅਰਪੋਰਟ ਹੈ, ਇਹਨਾਂ ਤੇ ਕੋਈ ਕਾਰਵਾਈ ਕਰਨੀ ਚਾਹੀਦੀ ਹੈ ਜਿਹੜਾ ਬਣਾਇਆ ਹੋਇਆ ਹੈ, ਤੇ ਇਹਨਾਂ ਦਾ ਕੋਈ ਉਹ ਹੈ ਨਹੀਂਗਾ ਕੋਈ ਯਾਨੀ ਕਿ।
ਤੇ ਇੱਥੇ ਆਏ, ਇੱਥੇ ਘੰਟਾ ਅਸੀਂ ਵੇਟ ਫੇਰ ਕਰ ਰਹੇ ਹਾਂ ਤੇ ਵੇਟ ਕਰਨ ਤੋਂ ਬਾਅਦ ਸਾਨੂੰ ਕਹਿ ਦਿੱਤਾ ਗਿਆ ਵੀ ਤੁਹਾਡੀ ਫਲਾਈਟ ਕੈਂਸਲ ਹੋ ਗਈ। ਸਾਨੂੰ ਕੋਈ ਅਗਾਊਂ ਸੂਚਨਾ ਨਹੀਂ ਦਿੱਤੀ ਇਹਨਾਂ ਨੇ। ਨਾ ਸੂਚਨਾ ਦੇਣ ਕਾਰਨ ਸਾਡੀ ਦਿੱਲੀ ਵਾਲੀ ਫਲਾਈਟ, ਇੰਟਰਨੈਸ਼ਨਲ ਜਿਹੜੀ ਫਲਾਈਟ ਸੀ ਮਲੇਸ਼ੀਆ ਵਾਲੀ, ਉਹ ਵੀ ਲਗਭਗ ਕੈਂਸਲ ਹੋ ਗਈ, ਕਿਉਂਕਿ ਇੱਥੋਂ ਸ਼ਾਮ 7 ਵਜੇ ਤੋਂ 11 ਵਜੇ ਤੱਕ ਦਿੱਲੀ ਨਹੀਂ ਪਹੁੰਚਿਆ ਜਾ ਸਕਦਾ ਬਠਿੰਡੇ ਤੋਂ, ਤੇ ਉਸ ਕਾਰਨ ਸਾਨੂੰ ਬਹੁਤ ਵੱਡਾ ਲੋਸ ਹੋਇਆ ਹੈ। ਏਅਰਪੋਰਟ ਅਥਾਰਟੀ, ਬਠਿੰਡਾ ਏਅਰਲਾਈਨ ਇਹਨਾਂ ਦਾ ਹਰਜਾਨਾ ਭਰੇ ਤੇ ਇਹਨਾਂ ਤੇ ਸਖਤ ਕਾਰਵਾਈ ਕਰਨੀ ਚਾਹੀਦੀ ਹੈ ਏਅਰਪੋਰਟ ਅਥਾਰਟੀ ਨੂੰ, ਜਿਨ੍ਹਾਂ ਨੇ ਸਾਨੂੰ ਬਹੁਤ ਖਰਾਬ ਕੀਤਾ। ਇਹਦੇ ਨਾਲ ਹੀ ਬਹੁਤ ਪਬਲਿਕ ਖਰਾਬ ਹੋ ਰਹੀ ਹੈ, ਜਿਨ੍ਹਾਂ ਦੇ ਦਿੱਲੀ ਕੱਲ ਇੰਟਰਵਿਊ ਸੀ, ਕਈ ਤਰ੍ਹਾਂ ਦੇ ਪੇਪਰ ਸੀ, ਕਿਸੇ ਨੇ ਹੋਰ ਅੱਗੇ ਇੰਟਰਨੈਸ਼ਨਲ ਫਲਾਈਟ ਤੇ ਜਾਣਾ ਸੀ। ਬਹੁਤ ਵੱਡਾ ਇਹਨਾਂ ਨੇ ਅਣਗਹਿਲੀ ਵਰਤੀ ਹੈ ਤੇ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ।